ਐਨਆਰਆਈਟੀ ਵਿਦੇਸ਼ ਚ ਮੌਤ ਤੋਂ ਬਾਅਦ ਉਸ ਦੇ ਵਿਆਹ ਦਾ ਪਿਆ ਰੌਲਾ ਲੜਕੀ ਨੇ ਸਬੂਤ ਸਮੇਤ ਕਿਹਾ ਮੈਂ ਐਨਆਰਆਈਟੀ ਪਤਨੀ ਹਾਂ ਨੈਨਾਰਾਈ ਦਾ ਪਰਿਵਾਰ ਕਹਿੰਦਾ ਸਾਨੂੰ ਇਸ ਦਾ ਕੁਝ ਨਹੀਂ ਪਤਾ ਮਾਮਲਾ ਬਟਾਲੇ ਤੋਂ ਸਾਹਮਣੇ ਆਇਆ ਹੈ ਜਿੱਥੋਂ ਦੇ ਰਹਿਣ ਵਾਲੇ ਐਨਆਰਆਈ ਅਰਨ ਸ਼ਾਲੀ ਜੋ ਕਿ ਪਿਛਲੇ 12 ਸਾਲਾਂ ਤੋਂ ਇਟਲੀ ਵਿੱਚ ਗਿਆ ਸੀ ਅਤੇ ਅਪ੍ਰੈਲ 8 ਨੂੰ ਕੰਮ ਕਰਦੇ ਸਮੇਂ ਮਸ਼ੀਨ ਹੇਠਾਂ ਦਬਣ ਕਾਰਨ ਉਸ ਦੀ ਮੌਤ ਹੋ ਗਈ ਸੀ ਅਜੇ ਮ੍ਰਿਤਕ ਦੀ ਮਿਤਕ ਦੇ ਬਟਾਲਾ ਨਹੀਂ ਪਹੁੰਚੀ ਤੇ ਮਿਤਕ ਦੀ ਮੌਤ ਤੋਂ ਬਾਅਦ ਪਿੱਛੇ ਬਟਾਲਾ ਚ ਉਸਤੇ ਮੀਆਂ ਨੂੰ ਲੈ ਕੇ ਪਰਿਵਾਰ ਚ ਵਿਵਾਦ ਪੈਦਾ ਹੋਇਆ ਨਜ਼ਰ ਆ ਰਿਹਾ ਹੈ ਬਟਾਲਾ ਦੇ ਰਹਿਣ ਵਾਲੀ ਨੀਹਾ ਨਾਮਕ ਲੜਕੀ ਨੇ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਦਾ ਸਵਾਰਤਾ ਕਰਦੇ ਹੋਏ ਲਾਲ ਚੂੜੇ ਵਾਲੇ ਹੱਥਾਂ ਨਾਲ ਮੱਤਕ ਅਰुणਸ਼ੈਲੀ ਦੀ ਪਤਨੀ ਹੁੰਦੇ ਸਬੂਤ ਪੇਸ਼ ਕੀਤੇ ਨੀਹਾ ਅਤੇ ਉਸਦਾ ਪਿਤਾ ਦਾ ਕਹਿਣਾ ਹੈ ਕਿ ਅਰुणਸ਼ੈਲੀ ਜਦੋਂ ਨਵੰਬਰ 2024 ਵਿੱਚ ਇਟਲੀ ਤੋਂ ਵਾਪਸ ਬਟਾਲਾ ਆਇਆ ਸੀ ਤਾਂ ਉਸ ਤੋਂ ਪਹਿਲਾਂ ਉਸਦਾ ਰੁੱਖਾ ਉਸਨਾਲ ਹੋ ਚੁੱਕਿਆ ਸੀ ਅਤੇ ਅਰुण ਦੇ ਮੈਂ ਪਰਿਵਾਰਕ ਮੈਂਬਰਾਂ ਨੇ ਇਹ ਉਸਦੇ ਪਿਤਾ ਦੀ ਦੁਕਾਨ ਤੇ ਆ ਕੇ ਰੁੱਖਾ ਕੀਤਾ ਸੀ ਪਰ ਹੁਣ ਜਦੋਂ ਨਵੰਬਰ 2024 ਵਿੱਚ ਅਰुण ਇਟਲੀ ਤੋਂ ਵਾਪਸ ਆਇਆ ਤਾਂ ਉਸ ਤੋਂ ਪਹਿਲਾਂ ਉਸਨੇ ਫੂਟ ਦੇ ਸਾਡੇ ਨਾਲ ਗਲਤ ਦੁਰਾਨ ਕਿਹਾ ਸੀ ਕਿ ਉਸਦਾ ਪ੍ਰਵਾਹ ਰੁਪਿਆ ਲਈ ਨਹੀਂ ਮੰਨ ਰਿਹਾ ਪਰ ਮੈਂ ਤਾਂ ਨਹੀਂ ਇੰਡੀਆ ਆਉਣਾ ਹੈ ਜੇਕਰ ਤੁਹਾਨੂੰ ਵਿਆਹ ਮਨਜ਼ੂਰ ਹੈ ਅਤੇ ਅਸੀਂ ਜਲਦੀ ਹੀ ਵਿਆਹ ਕਰਵਾ ਲਵਾਂਗੇ ਇਸ ਤੋਂ ਬਾਅਦ ਤਰਨ ਇੰਡੀਆ ਆਉਦਾ ਹੈ ਤੇ ਨੀਹਾ ਨੂੰ ਅਤੇ ਉਸਦੇ ਪਰਿਵਾਰ ਨੂੰ ਮਿਲ ਕੇ ਨੀਹਾ ਨਾਲ ਪਟਾਲਾ ਦੇ ਇੱਕ ਮੰਦਰ 'ਚ ਵਿਆਹ ਕਰਵਾ ਲੈਂਦਾ ਇਸ ਵਿਆਹ ਦਾ ਮੰਦਰ ਵੱਲੋਂ ਦਿੱਤਾ ਸਰਟੀਫਿਕੇਟ ਅਤੇ ਵਿਆਹ ਦੀਆਂ ਤਸਵੀਰਾਂ ਵੀ ਨੀਹਾ ਕੋਲ ਮੌਜੂਦ ਹਨ ਉਹਨਾਂ ਅੱਗੇ ਦੱਸਿਆ ਗਿਆ ਵਿੱਚ ਨੀਹਾ ਦਾ ਪੂਰਾ ਪਰਿਵਾਰ ਤਾਂ ਮੌਜੂਦ ਸੀ ਲੇਕਿਨ ਅਰਨ ਦਾ ਪਰਿਵਾਰ ਨਹੀਂ ਆਇਆ ਉਹਨਾਂ ਕਿਹਾ ਕਿ ਉਹ ਚਾਹੁੰਦਾ ਹੈ ਕਿ ਜਦੋਂ ਅਰਨ ਦੀ ਮ੍ਰਿਤਕ ਦੀ ਇੰਡੀਆ ਵਾਪਸ ਆਵੇ ਤਾਂ ਉਸਦੇ ਪਰਿਵਾਰ ਨੂੰ ਇਤਲਾ ਦਿੱਤੀ ਜਾਵੇ ਤਾਂ ਕਿ ਉਹ ਅਰਨ ਦੀਆਂ ਅੰਤਿਮ ਰਸਮਾਂ ਨਮਾਸਕਨ ਤੇ ਉਹਨਾਂ ਨੂੰ ਉਸ ਵੇਲੇ ਪੁਲਿਸ ਸੁਰੱਖਿਆ ਦਿੱਤੀ ਜਾਵੇ ਇਸ ਸਬੰ ਨੂੰ ਲੈ ਕੇ ਨੇਹਾ ਵੱਲੋਂ ਪਟਾਲਾ ਪੁਲਿਸ ਨੂੰ ਇੱਕ ਦਰਖਾਸਤ ਵੀ ਦਿੱਤੀ ਗਈ ਹੈ ਉੱਧਰ ਤੁਝੇ ਪਾਸੇ ਮ੍ਰਿਤਕ ਐਨ ਆਰ ਆਈ ਅਰुण ਸ਼ਾਲੀ ਦੇ ਪਿਤਾ ਇੰਤਰਪਾਲ ਸ਼ਰਮਾ ਅਤੇ ਭਰਾ ਤੇ ਭਾਬੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਵਿਆਹ ਬਾਰੇ ਕੁਝ ਵੀ ਜਾਣਕਾਰੀ ਨਹੀਂ ਹੈ ਅਰ 12 ਸਾਲ ਤੋਂ ਇਟਲੀ ਵਿੱਚ ਹੈ ਅਤੇ ਜਦੋਂ ਵੀ ਇੰਡੀਆ ਆਉਂਦਾ ਜਾਂਦਾ ਆਪਣੇ ਦੋਸਤਾਂ ਮਿੱਤਰਾਂ ਨਾਲ ਘੁੰਮਦਾ ਰਹਿੰਦਾ ਸੀ ਉਹ ਸਾਫ਼ ਤੌਰ ਤੇ ਕਹਿੰਦੇ ਇਸ ਵਿਆਹ ਬਾਰੇ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਹੈ ਕਿ ਕਦੋਂ ਅਤੇ ਕਿਸ ਨਾਲ ਅਰੰਦਾ ਨਿਆਹ ਹੋਇਆ ਹੈ ਮੇਰਾ ਨਾਮ ਨੀਗਾ ਮੈਂ ਪਤਨੀ ਵਰੁਣ ਚਾਲੀ ਜਿਨ੍ਹਾਂ ਦੀ ਡੈਥ ਇਟਲੀ ਵਿੱਚ ਐਗਰੀਕਲਚਰ ਦਾ ਕੰਮ ਕਰਦੇ ਆ ਜਿਹੇ ਮਸ਼ੀਨ ਵਿੱਚ ਆਉਣ ਦੇ ਦੌਰਾਨ ਹੋਈ ਆ ਮੈਂ ਇਹ ਦੱਸਣਾ ਚਾਹੁੰਦੀ ਆ ਕਿ ਉਹ ਮੈਰਿਡ ਸੀ ਮੇਰੇ ਨਾਲ ਉਹਨਾਂ ਦਾ ਵਿਆਹ 7 ਨਵੰਬਰ ਨੂੰ ਅ 2024 ਨੂੰ ਮੇਰੇ ਨਾਲ ਹੋਇਆ ਸੀ ਗਊਸ਼ਾਲਾ ਦੇ ਸਾਹਮਣੇ ਜਿਹੜਾ ਮੰਦਰ ਵਾ ਨਵ ਗ੍ਰਹਿ ਮੰਦਰ ਉੱਥੇ ਹੋਇਆ ਸੀ ਉਹਦਾ ਪ੍ਰੂਫ ਜਿਹੜੇ ਮੈਂ ਇਥੇ ਸਾਹਮਣੇ ਸਾਰੇ ਰੱਖਿਓਏ ਨੇ ਮੇਰੀ ਮੰਗ ਇਹ ਹੈ ਕਿ ਜਦੋਂ ਉਹਨਾਂ ਦੀ ਡੈੱਡ ਬੋਡੀ ਆਉਂਦੀ ਆ ਮੈਨੂੰ ਉਹਨਾਂ ਦੇ ਸੰਸਕਾਰ ਦੀਆਂ ਰਸਮਾਂ ਵਿੱਚ ਜੋ ਸਾਡੇ ਪਰਿਵਾਰ ਵੱਲੋਂ ਬਣਦੀਆਂ ਵਾਂ ਉਹਨਾਂ ਵਿੱਚ ਰਸਮਾਂ ਵਿੱਚ ਸ਼ਾਮਲ ਹੋ ਹੁੰਦਾ ਕਿਹੜਾ ਉਹ ਸੂਚਨਾ ਇੱਕ ਦੇ ਡੈੱਡ ਬੋਡੀ ਦੀ ਸੂਚਨਾ ਦਿੱਤੀ ਜਾਵੇ ਵੀ ਕਦੋਂ ਆਉਂਦੀ ਆ ਤੇ ਦੂਸਰਾ ਜਦੋਂ ਅਸੀਂ ਉੱਥੇ ਪਹੁੰਚਦੇ ਆ ਸਾਡੇ ਨਾਲ ਕਿਸੇ ਤਰੀਕੇ ਦੀ ਕੋਈ ਬਦਤਮੀਜ਼ੀ ਨਾ ਕੀਤੀ ਜਾਵੇ ਮੈਂ ਪ੍ਰਸ਼ਾਸਨ ਤੋਂ ਵੀ ਇਹੋ ਇਸ ਚੀਜ਼ ਦੀ ਮੰਗ ਕਰਦੀ ਆ ਕਿਉਂਕਿ ਉਹਨਾਂ ਦੀ ਫੈਮਿਲੀ ਜਿਹੜੀ ਸਾਡੀ ਮੈਰਿਜ ਦੇ ਬੱਥੇ ਆ ਮੈਂ ਸਾਰੇ ਪ੍ਰੂਫ ਜਿਹੜੇ ਆ ਉਹ ਮੀਡੀਆ ਸਾਹਮਣੇ ਰੱਖੇ ਆ ਮੇਰੀ ਵੀਡੀਓ ਲਾਵਾਆਂ ਦੀਆਂ ਵਿਆਹ ਦੀਆਂ ਫੋਟੋਆਂ ਸਰਟੀ ਦੇ ਸਾਹਮਣੇ ਆ ਤੇ ਇਹੀ ਚੀਜ਼ ਜਿਹੜੀ ਆ ਮੈਨੂੰ ਕਿਸੇ ਨੇ ਸੈਂਡ ਕੀਤੀ ਹੀ ਇਹ ਵੀਡੀਓ ਕਿ ਉਹਨਾਂ ਨੇ ਤੁਹਾਡਾ ਨਾਮ ਨਹੀਂ ਕਿਤੇ ਲਿਆ ਪਰ ਇਹ ਗੱਲ ਗੰਤ ਰਹੀ ਹੈ ਕਿਉਂਕਿ ਸਾਢੇ ਦਿਨ ਮਹੀਨੇ ਉਹ ਸਾਡੇ ਘਰ ਜਵਾਈ ਬਣ ਕੇ ਰਹੇ ਆ ਸਾਡੇ ਘਰੇ ਰਹੇ ਆ ਸਾਡੇ ਆਂਡ ਗਵਾਂਡ ਸਾਡੇ ਗਲੀ ਗਵਾਂਡ ਸਾਡੇ ਮਾਰਕੀਟ ਜਿੱਥੇ ਉਹ ਮੇਰੇ ਨਾਲ ਮੇਰੇ ਪਾਪਾ ਨੇ ਉਹਨਾਂ ਨੂੰ ਕੰਮ ਖੋਲ ਕੇ ਦਿੱਤਾ ਸੀ ਉਥੇ ਕੰਮ ਵੀ ਕਰਦੇ ਰਹੇ ਆ ਸਾਰਾ ਕੁਝ ਸਾਰਿਆਂ ਨੂੰ ਪਤਾ ਵਾ ਉਹਨਾਂ ਦੇ ਗਲੀ ਗੁਆਂਢ ਸਾਰਿਆਂ ਨੂੰ ਸਾਰਾ ਕੁਝ ਪਤਾ ਵਾ ਪਰ ਇਹ ਕਿ ਹੁਣ ਕੋਈ ਦਾਦਾ ਸਾਹਮਣੇ ਨਹੀਂ ਆਉਂਦਾ ਜਾਂ ਕੋਈ ਵੀ ਕੋਈ ਰੀਜ਼ਨ ਮੈਨੂੰ ਨਹੀਂ ਪਤਾ ਕਿ ਉਹ ਕਿਉਂ ਨਹੀਂ ਸਾਹਮਣੇ ਆਉਂਦਾ ਪਰ ਸੱਚਾਈ ਇਹ ਆ ਕਿ ਬਟਾਲਾ ਕੋਈ ਵੱਡਾ ਸ਼ਹਿਰ ਨਹੀਂ ਆ ਸਾਰਿਆਂ ਨੂੰ ਸਾਰਾ ਕੁਝ ਪਤਾ ਵਾ ਅਸੀਂ ਇੱਥੇ ਹੀ ਰਹਿੰਦੇ ਰਹੇ ਹਾਂ ਮੈਰਿਜ ਦੇ ਬਾਅਦ ਵੀ ਅਸੀਂ ਇਸੇ ਬਟਾਲੇ 'ਚ ਤੁਰੇ ਫਿਰਦੇ ਰਹੇ ਹਾਂ ਮੇਰੀ ਜਿੱਥੇ ਮੇਰੀ ਸ਼ੌਫਾ ਉੱਥੇ ਮੇਰੇ ਨਾਲ ਉਹਨਾਂ ਨੂੰ ਬੈਠੇ ਬਹੁਤ ਲੋਕਾਂ ਨੇ ਵੇਖਿਆ ਵਾ ਕਿਉਂਕਿ ਅਸੀਂ ਘਰ ਤੇ ਰਹੇ ਨਹੀਂ ਰਹੇ ਤੇ ਆਪਣੀ ਸ਼ੌਫਤੇ ਚਾਹੁੰਨੀ ਇਹ ਆ ਕਿ ਜਦੋਂ ਉਹਨਾਂ ਦੇ ਇੱਕ ਤੇ ਉਹਨਾਂ ਦੀ ਰੈੱਡ ਬੋਡੀ ਆਉਂਦੀ ਮੈਨੂੰ ਸੂਚਨਾ ਦਿੱਤੀ ਜਾਵੇ ਕਿ ਕਦੋਂ ਹੋਣੀਆਂ ਤੇ ਦੂਸਰਾ ਜਦੋਂ ਉਹਨਾਂ ਦੀ ਜਿਹੜੀਆਂ ਸਾਡੇ ਪਰਿਵਾਰ ਵੱਲੋਂ ਬੰਦੀਆਂ ਰਸਮਾਂ ਉਹ ਅਸੀਂ ਕਰਨੀਆਂ ਚਾਹੁੰਦੇ ਆ ਕਿਉਂਕਿ ਉਹਨਾਂ ਦੀ ਵਿਆਹ ਦੀਆਂ ਰਸਮਾਂ ਜਿਹੜੀਆਂ ਉਹ ਵੀ ਸਾਡੇ ਪਰਿਵਾਰ ਵੱਲੋਂ ਕੀਤੀਆਂ ਗਈਆਂ ਸਾਰੀਆਂ ਤੇ ਜੇ ਇਹ ਵਾਲਾ ਕੰਮ ਹੋਇਆ ਵਾ ਤੇ ਇਹਦੇ ਵਿੱਚ ਵੀ ਸਾਡੇ ਪਰਿਵਾਰ ਦੀਆਂ ਜਿਹੜੀਆਂ ਰਸਮਾਂ ਬੰਦੀਆਂ ਉਹ ਹੀ ਕਰਨਾ ਚਾਹੁੰਦੇ ਆ ਪਰ ਸਾਨੂੰ ਕੋਈ ਸੂਚਨਾ ਨਹੀਂ ਦਿੱਤੀ ਜਾ ਰਹੀ ਤੇ ਇਹ ਇਸ ਚੀਜ਼ ਆ ਕਿ ਇੱਕ ਇੱਕ ਇਹ ਦੂਸਰਾ ਇਹ ਕੀ ਇੱਥੇ ਇੱਥੇ ਕੁਝ ਅਲਿਗੇਸ਼ਨ ਉਹਨਾਂ ਦੀ ਫੈਮਿਲੀ ਵੱਲੋਂ ਲਗਾਏ ਜਾ ਰਹੇ ਆ ਉਹ ਕਹਿੰਦੇ ਕਿ ਇਹਦੀ ਮੈਰਿਜ ਤੋਂ ਬਾਅਦ ਉਹ ਮੁੰਡਾ ਇੱਥੇ ਹੋ ਗਿਆ ਜਦ ਕਿ ਮੁੰਡਾ ਮੇਰੇ ਕੋਲ ਇੱਥੇ ਨਹੀਂ ਹੋਇਆ ਉਹ ਇਟਲੀ ਜਾ ਕੇ ਹੋਇਆ ਵਾ ਇਹਦੇ ਲਈ ਮੈਂ ਕਿੱਦਾਂ ਜ਼ਿੰਮੇਵਾਰ ਹੋ ਸਕਦੀ ਹਾਂ ਮੇਰੀ ਅਰੇਂਜ ਮੈਰਿਜ ਹੀ ਇਹਨਾਂ ਦੀ ਫੈਮਿਲੀ ਵੱਲੋਂ ਹੀ ਇਹ ਰਿਸ਼ਤਾ ਕੀਤਾ ਗਿਆ ਸੀ ਅਹੀਂ ਇਹਨਾਂ ਦਾ ਘਰ ਅੱਜ ਤੱਕ ਵੀ ਨਹੀਂ ਵੇਖਿਆ ਕਿਉਂਕਿ ਇਹ ਮੰਦਰ ਵਿੱਚ ਇਹਨਾਂ ਦਾ ਜਿਹੜਾ ਹੋਏਗਾ ਪੰਡਤ ਜੀ ਨੇ ਰਿਸ਼ਤਾ ਕਰਵਾਇਆ ਸੀ ਮੰਦਰ ਵਿੱਚ ਬੈਠਿਆ ਡੈਡੀ ਜੀ ਨੇ ਇਹਨਾਂ ਨੂੰ ਵੇਖਿਆ ਸੀ ਤੇ ਡੈਡੀ ਚਾਹੇ ਕਿ ਪਤਨੀ ਆਪਣੀ ਫੈਮਿਲੀ ਨੂੰ ਲੈ ਕੇ ਸ਼ੌਪ ਤੇ ਆ ਜਾਓ ਕਿਉਂਕਿ ਮੇਰੀ ਬੇਟੀ ਮੇਰੇ ਨਾਲ ਸ਼ੌਪ ਤੇ ਹੀ ਬੈਠਦੀ ਆ ਤੁਹਾਡੇ ਤੁਸੀਂ ਆ ਜਿਓ ਜੇ ਤੁਹਾਨੂੰ ਪਸੰਦ ਹੋਵੇ ਤੇ ਠੀਕ ਆ ਨਹੀਂ ਤੇ ਕੋਈ ਗੱਲ ਨਹੀਂ ਤੇ ਵਗੈਰਾ ਵਰੀ ਇੱਕ ਜਦੋਂ ਪਹਿਲੀ ਵਾਰ ਆਇਆ ਉਦੋਂ ਮੇਰੇ ਹਸਬੰਡ ਇਹਨਾਂ ਦੇ ਫਾਦਰ ਸਾਹਿਬ ਇਹਨਾਂ ਦੀ ਵੱਡੀ ਭਝਾਈ ਜਿਹੜੀ ਇੰਟਰਵਿਊ ਦੇ ਵਿੱਚ ਬੋਲਣ ਦੇ ਆ ਉਹਨੇ ਉਹਨਾਂ ਦੀ ਇੱਕ ਨੋ ਸੀ ਜਦੋਂ ਪਹਿਲੀ ਵਾਰ ਆਇਆ ਉਹ ਇਹਨਾਂ ਨੇ ਕਿਹਾ ਸੀ ਜੇ ਅਸੀਂ ਸੋਚ ਕੇ ਦੱਸਾਂਗੇ ਫੇਰੇ ਚਲੇ ਗਏ ਆ ਉਸ ਦਿਨ ਮੇਰਾ ਰੁਕਾ ਨਹੀਂ ਹੋਇਆ ਉਸ ਤੋਂ ਬਾਅਦ ਇਹਨਾਂ ਦੀ ਇੱਕ ਭਝਾਈ ਆ ਜਿਹੜੇ ਭਰਾ ਭਝਾਈ ਆ ਜਿਹੜੇ ਉੱਥੇ ਧਿਆਨਪੁਰ ਰਹਿੰਦੇ ਆ ਕਿਆਨ ਪੁਰੇ ਨੇ ਇੱਕ ਇਹਨਾਂ ਦੀ ਭਾਬੀ ਮਨੀਸ਼ਾ ਵਾ ਇਹ ਉਸ ਤੋਂ ਬਾਅਦ ਆਏ ਆ ਸਾਡੀ ਸ਼ੌਕਤੇ ਤੇ ਇਹਨਾਂ ਨੇ ਕਿਹਾ ਕਿ ਅਸੀਂ ਡਿਸਾਈਡ ਕੀਤਾ ਵਾ ਕਿ ਇਹ ਰਿਸ਼ਤਾ ਜਿਹੜਾ ਹੋਣਾ ਚਾਹੀਦਾ ਵਾ ਤੇ ਜਣ ਨੇ ਕਿਹਾ ਠੀਕ ਹੈ ਚਲੋ ਜੇ ਕਰਨਾ ਹੀ ਆ ਤੇ ਤੁਸੀਂ ਆ ਜਿਓ ਪਰ ਆਉਣਾ ਸ਼ੌਕਤੇ ਹੀ ਆ ਤੇ ਤੁਸੀਂ ਇੱਥੇ ਹੀ ਅਹੀਂ ਰੋਕਾ ਰਕਾਈ ਮਾੜੀ ਮੋਟੀ ਕਰਨੀ ਆ ਕਿਉਂਕਿ ਮੁੰਡੇ ਨੇ 13 ਤਰੀਕ ਨੂੰ ਵਾਪਸ ਚਲ ਜਾਣਾ ਹੈ ਇਸ ਕਰਕੇ ਜਿਆਦਾ ਵੱਡਾ ਨਹੀਂ ਕੋਈ ਫੰਕਸ਼ਨ ਕਰ ਨਹੀਂ ਸਕਦੇ ਤੇ ਅਸੀਂ ਇੱਕੋ ਦਿਨ ਵਿੱਚ ਬਸ ਉੱਥੇ ਬਸ ਰੋਕਾ ਹੀ ਲਾਉਣਾ ਵਾ ਹੋਰ ਅਹੀਂ ਕੁਝ ਕਰਨਾ ਨਹੀਂ ਹੈਗਾ ਉਹ ਜਿੱਦ ਦਿਨ ਰੋਕੇ ਵਾਲੇ ਦਿਨ ਆਏ ਆ ਉਦਨੇ ਇਹਨਾਂ ਦੇ ਵੱਡਾ ਭਰਾ ਮਨੀਸ਼ਾ ਜਿਹੜੇ ਹੈਗੇ ਆ ਉਹ ਭਿਆਨਪੁਰ ਵਾਲੇ ਭਾਜੀ लवली ਭਾਜੀ ਰਜੀਵ ਉਹਨਾਂ ਦਾ ਨਾਮ ਆ लवली ਭਾਜੀ ਆਏ ਸੀ ਤੇ ਮਨੀਸ਼ਾ ਭਾਬੀ ਆਈ ਸੀ ਮਨੀਸ਼ਾ ਭਾਬੀ ਦੀ ਬੇਟੀ ਆ ਭਾਰਤੀ ਉਹ ਆਈ ਸੀ ਮਮਤਾ ਭਾ ਵੀ ਆਏਗੀ ਤੇ ਨਾਲ ਇਹਨਾਂ ਦੇ ਫਾਦਰ ਸਾਹਿਬ ਵੀ ਉਦਨ ਜਿਹੜੇ ਇਹ ਰੋਕਾ ਸਾਨੂੰ ਲਾ ਕੇ ਗਏ ਆ ਉਸ ਤੋਂ ਬਾਅਦ 12 ਨਵੰਬਰ ਨੂੰ ਉਹ ਵਾਪਸ ਆਏ ਆ ਜਦੋਂ ਵਿਆਹ ਕਰਾਉਣ ਵਾਸਤੇ ਕਿਉਂਕਿ ਜਦੋਂ ਉਹ ਵਿਆਹ ਉਹਨਾਂ ਨੇ ਮੈਨੂੰ ਇਹੋ ਗੱਲ ਕਹੀ ਨਹੀਂ ਕਿ ਜੋ ਮੈਂ ਸਿਰਫ ਹੁਣ ਵਿਆਹ ਕਰਾਉਣ ਆਉਣਾ ਵਾ ਤੇ ਜੇ ਤੁਸੀਂ ਵਿਆਹ ਕਰੋਗੇ ਮੇਰੇ ਨਾਲ ਤੇ ਮੈਂ ਤਾਂ ਹੀ ਇੰਡੀਆ ਉਹਣਾ ਵਾ ਤੇ ਮੈਂ ਉਹਨਾਂ ਕਹੇ ਕਿ ਮੇਰਾ ਰੋਕਾ ਹੋਇਆ ਹੋਇਆ ਵਾ ਤੇ ਤੁਸੀਂ ਇਹ ਗੱਲ ਬਾਰ-ਬਾਰ ਕਿਉਂ ਪੁੱਛਦੇ ਹੋ ਜੇ ਜਦੋਂ ਰੋਕਾ ਹੋਇਆ ਫਿਰ ਵਿਆਹ ਵਿੱਚ ਕੀ ਦਿੱਕਤ ਹੋਣੀ ਆ ਉਹ ਕਹਿੰਦੇ ਕਿ ਮੇਰੇ ਮੈਨੂੰ ਕੋਈ ਠੀਕ ਨਹੀਂ ਲੱਗਦਾ ਕਿ ਘਰ ਦੇ ਜਿਹੜੇ ਉਹ ਸਹਿਮਤ ਨਹੀਂ ਆ ਇਸ ਨਵੰਬਰ 12 ਨੂੰ ਜਦੋਂ ਆਏ ਆ ਉਹ ਵੀ ਮੈਂ ਫੋਟੋ ਜਿਹੜੀ ਉਹ ਮੀਡੀਆ ਸਾਹਮਣੇ ਰੱਖੀ ਆ ਜੋ ਸਾਨੂੰ ਮਿਲ ਕੇ ਗਏ ਆ ਉਸ ਤੋਂ ਬਾਅਦ 25 ਨਵੰਬਰ ਨੂੰ ਇਹਨਾਂ ਦੀ ਫੈਮਿਲੀ ਦੇ ਸਾਰੇ ਗਰੁੱਪ ਜਿਹੜੇ ਵੱਡੇ ਭਰਾ ਪਰਚਾਈਆਂ ਇਹਨਾਂ ਦੇ ਉਹ ਸਾਰੇ ਆਏ ਆ ਉਹ ਸਾਡੀ 숍 ਤੇ ਬੋਲ ਕੇ ਗਏ ਆ ਕਿ ਅਸੀਂ ਰਿਸ਼ਤਾ ਨਹੀਂ ਕਰਨਾ ਜੇ ਤੁਸੀਂ ਕਰਨਾ ਤੇ ਆਪਣੀ ਜ਼ਿੰਮੇਵਾਰੀ ਤੇ ਮੁੰਡੇ ਨੂੰ ਘਰ ਜਵਾਈ ਰੱਖੋ ਅਸੀਂ ਘਰ ਚ ਨਹੀਂ ਰੱਖਣਾ ਉਸ ਤੋਂ ਬਾਅਦ 26 ਤਰੀਕ ਨੂੰ ਮੁੰਡੇ ਦਾ ਫੋਨ ਆਉਂਦਾ ਮੇਰੇ ਡੈਡੀ ਨੂੰ ਕਿ ਮੇਰੀ ਫੈਮਿਲੀ ਨੇ ਮੇਰੇ ਅੱਗੇ ਇਹ ਗੱਲ ਰੱਖੀ ਆ ਕਿ ਜੇ ਮੈਂ ਵਿਆਹ ਕਰਾਉਣਾ ਤੇ ਘਰੋਂ ਨਿਕਲਾਂ ਘਰ ਚ ਹਿੱਸਾ ਨਹੀਂ ਮਿਲਣਾ ਤੇ ਘਰ ਜਵਾਈ ਬਣ ਕੇ ਅਗਲਿਆਂ ਦੇ ਘਰੇ ਰੋ ਤੇ ਜੇ ਮੈਂ ਆਉਣਾ ਵਾ ਤੇ ਤੁਸੀਂ ਆਪਣੀ ਬੇਟੀ ਦਾ ਵਿਆਹ ਮੇਰੇ ਨਾਲ ਕਰ ਦੋਗੇ ਤੇ ਮੇਰੇ ਪਾਪਾ ਨੇ ਇਹ ਗੱਲ ਕਹੀ ਕਿ ਪੁੱਤ ਜੇ ਮੈਨੂੰ ਪ੍ਰਾਪਰਟੀ ਦਾ ਲਾਲਚ ਹੁੰਦਾ ਤੇ ਜਦੋਂ ਮੈਂ ਤੈਨੂੰ ਮੰਦਰ ਚ ਵੇਖਿਆ ਸੀ ਮੈਂ ਇਹੋ ਗੱਲ ਕਹਿਣੀ ਸੀ ਕਿ ਤੇਰਾ ਘਰ ਘਾਟ ਵੇਖ ਕੇ ਤੇ ਫਿਰ ਤੇਨਾਂ ਗੱਲ ਕਰਾਂਗੀ ਅਗੋ ਰਿਸ਼ਤੇ ਦੀ ਪਰ ਮੈਂ ਕਿ ਪੁੱਤ ਤੈਨੂੰ ਹੀ ਵੇਖਿਆ ਸੀ ਤੇ ਮੈਂ ਤੇਰੇ ਨਾਲ ਹੀ ਮੰਗਣੀ ਆ ਵਿਆਹਣੀ ਵੀ ਤੇਰੇ ਨਾਂਵਾਂ ਮੈਨੂੰ ਪ੍ਰਾਪਰਟੀ ਦਾ ਕੋਈ ਲਾਲਚ ਨਹੀਂ ਆ ਤੇ ਤੇਨਾਂ ਜੇ ਕੋਈ ਵਧੀਕੀ ਹੁੰਦੀ ਆ ਤੇ ਤੂੰ ਆ ਜਾ ਮੈਂ ਵਿਆਹ ਕਰ ਦਾਂਗਾ 26 ਤਰੀਕ ਨੂੰ ਇਹ ਸ਼ਾਮ ਨੂੰ ਸਾਡੇ ਘਰ ਆਇਆ 27 ਤਰੀਕ ਨੂੰ ਕਿਉਂਕਿ ਸਾਡਾ ਕੋਈ ਪੈਲਸ ਦਾ ਕੋਈ ਅਰੇਂਜ ਨਹੀਂ ਹੋ ਸਕਿਆ ਹੀ ਐਡੀ ਛੇਤੀ ਤੇ ਨਾ ਹੀ ਕੋਈ ਕਾਰਡ ਵਗੈਰਾ ਛਪਿਆ ਹੀ ਵਿਆਹ ਆ ਇਸ ਕਰਕੇ ਵਿਆਹ ਜਿਹੜਾ ਸੀ ਮੰਦਿਰ ਵਿੱਚ ਇਕਦਮ ਵਿੱਚ ਕੀਤਾ ਸੀ ਇਕਦਮ ਵਿੱਚ ਵਿਆਹ ਕੀਤਾ ਸੀ ਉਹਦੇ ਵਿੱਚ ਉਹਦੇ ਸਾਰੇ ਸਬੂਤ ਮੈਂ মিডিਆ 'ਗਏ ਰੱਖਿਆ ਲਾਵਾਂ ਦੀਆਂ ਵੀਡੀਓ ਫੋਟੋਆਂ ਸਰਟੀਫਿਕੇਟ ਸਾਰਾ ਕੁਝ ਜੋ ਹੋਆ ਮੈਂ মিডিਆ ਨੂੰ ਦਿੱਤਾ ਵਾ ਹੁਣ ਮੇਰੀ ਮੰਗ ਇਹ ਆ ਕਿਉਂਕਿ ਉਹਨਾਂ ਦਾ ਜਿਹੜਾ ਇੰਟਰਵਿਊ ਆਇਆ ਉਹਨਾਂ ਵਿੱਚ ਉਹਨਾਂ ਨੇ ਮੇਰਾ ਉਹਦੇ ਵਿੱਚ ਕੋਈ ਜ਼ਿਕਰ ਨਹੀਂ ਕੀਤਾ ਮੈਂ মিডিਆ ਨੂੰ ਦੱਸਣਾ ਚਾਹੁੰਦੀ ਕਿ ਉਹ ਮੈਰਿਡ ਹੀ ਸਾਢੇ 3 ਮਹੀਨੇ ਉਹ ਸਾਡੇ ਘਰੇ ਰਹੇ ਆ ਤੇ ਉਹਨਾਂ ਦੀ ਲਾਸਟ ਦੀ ਜਦੋਂ ਉਹਨਾਂ ਦੀ ਬਾਡੀ ਆਉਣੀ ਆ ਉਹਦੀ ਮੈਨੂੰ ਸੂਚਨਾ ਦਿੱਤੀ ਜਾਵੇ ਕਿ ਕਦੋਂ ਆਣੀ ਆ ਇਹਨਾਂ ਦੇ ਪਰਿਵਾਰ ਵੱਲੋਂ ਸਾਨੂੰ ਕੁਝ ਵੀ ਨਹੀਂ ਦੱਸਿਆ ਗਿਆ। ਉਹ ਤਵਾਰੀ ਹੋਈ ਆ ਮੇਰੇ ਕੋ ਸਾਰੇ ਸਬੂਤ ਵਿਏ ਗਿਆ। ਉਹ ਗਾਲੇ ਦੇ ਵੀ ਮੇਰੇ ਕੋ ਹੈਗੇ ਆ ਮੈਂ ਦਿਖਾ ਦਿੰਦੀ ਆ। ਅਸੀਂ ਅੱਜ ਵੀ ਗਏ ਸੀ ਪਰ ਉੱਥੇ ਸਾਨੂੰ ਇਹ ਪਿਆ ਗਿਆ ਕਿ ਐਸਐਸਪੀ ਸਾਹਿਬ ਐਸਐਸਪੀ ਦੇ ਦਫ਼ਤਰ ਦੀ ਉਹ ਉੱਥੇ ਬੈਠੇ ਨਹੀਂ ਹੈਗੇ। ਉੱਥੇ ਤੁਹਾਨੂੰ ਐਪਲੀਕੇਸ਼ਨ ਵਿੱਚ ਲਿਖੀ ਹੋਈ ਹੈ ਮੇਰੀ ਐਪਲੀਕੇਸ਼ਨ ਹੈ ਸੱਸ ਜੀ ਸਾਹਿਬ ਨੂੰ ਮੈਂ ਇਹ ਮੰਗ ਕੀਤੀ ਹੈ ਕਿਉਂਕਿ ਇਹਨਾਂ ਦੀ ਫੈਮਿਲੀ ਵਿਆਹ ਲਈ ਰਜਾਮੰਦ ਨਹੀਂ ਸੀ ਹੈਗੀ ਤੇ ਹੁਣ ਉਹਨਾਂ ਦੀ ਜਦੋਂ ਬਾਡੀ ਆਉਂਦੀ ਆ ਉਹਦੀ ਮੈਨੂੰ ਦੱਸਿਆ ਜਾਵੇ ਸੂਚਨਾ ਦਿੱਤੀ ਜਾਵੇ ਤੇ ਬਾਡੀ ਦੇ ਔਰ ਰਸਮਾਂ ਦੇ ਦੌਰਾਨ ਜਿਹੜੀ ਆ ਮੇਰੇ ਫੈਮਿਲੀ ਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ ਕਿਉਂਕਿ ਇਹਨੇ ਇਹਨਾਂ ਵੱਲੋਂ ਐਲੀਗੇਸ਼ਨ ਲਏ ਜਾ ਰਹੇ ਹਨ ਜੀ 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 ਨੂੰ ਨਹੀਂ ਵਿਆਹ ਤੋਂ ਕੋਈ ਮੈਨੂੰ ਕੋਈ ਵੀ ਨਹੀਂ ਰੁਕਿਆ ਸਾਡੇ ਘਰ ਤੋਂ ਕੋਈ ਨਹੀਂ ਪਤਾ ਪਹੇਨੇ ਵੀ ਨਹੀਂ ਪਤਾ ਵੀ ਵਿਆਹ ਹੋਇਆ ਹੈ ਜਨੇ ਉਹ ਪਣੇ ਤੌਰ ਤੇ ਜੋ ਮਰਜ਼ੀ ਬਣਾ ਲੈਣ ਮੈਂ ਨਹੀਂ ਗਿਆ ਕੋਈ ਨਾ ਸਾਡੇ ਪਰਿਵਾਰ ਤੋਂ ਕੋਈ ਨਹੀਂ ਗਿਆ ਸਾਨੂੰ ਪਤਾ ਹੀ ਨਹੀਂ ਵਿਆਹ ਕਦੋਂ ਹੋਇਆ ਕਦੋਂ ਨਹੀਂ ਹੋਇਆ ਕਿਤੇ ਆ ਸਾਨੂੰ ਨਹੀਂ ਪਤਾ ਹੈ ਬਾਰੇ ਸਾਨੂੰ ਕੋਈ ਬਦਲ ਲੱਗਾ ਵਿਆਹ ਦਾ ਵਿਆਹ ਬਾਰੇ ਕੋਈ ਜਾਣਕਾਰੀ ਨਹੀਂ ਮੇਰਾ ਨਾਮ ਜਿੰਮੀ ਹੈ ਮੈਂ ਉਹਦੀ ਵੱਡੀ ਭਾਬੀ ਹਾਂ ਭਾਈ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਬਲਕਿ ਅਸੀਂ ਅਖਬਾਰਾਂ ਦੇ ਵਿੱਚ ਦੇਖਦੇ ਪਏ ਹਾਂ ਕਿ ਕੋਈ ਪਰਸਨ ਅਸਾਂ ਉੱਠਿਆ ਆ ਕਿ ਜਿਹੜਾ ਕਹਿੰਦਾ ਕਿ ਮੇਰਾ ਉਸ ਘਰ ਨਾਲ ਸੰਬੰਧ ਹੈ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਅਸੀਂ ਉਹ ਚੀਜ਼ਾਂ ਨੂੰ ਪੜ੍ਹ ਕੇ ਹੀ ਉਹਨਾਂ ਨੂੰ ਇਸ ਕਰਕੇ ਹੀ ਜਵਾਬ ਦੇ ਰਹੇ ਆ ਕਿ ਜਿਸ ਜਿਹੜਿਆਂ ਨੂੰ ਨੌਲੇਜ ਹੀ ਹੈ ਨਹੀਂ ਉਹ ਸਾਨੂੰ ਉਹਨਾਂ ਅਖਬਾਰਾਂ ਥਰੂ ਪਤਾ ਲੱਗੂਗਾ ਤਾਂ ਅਸੀਂ ਤਾਂ ਕਵਾਂਗੇ ਕਿ ਸਾਡੀ ਨੌਲੇਜ ਇਹ ਚੀਜ਼ਾਂ ਹੋਈਆਂ ਦੀਆਂ ਨਹੀਂ ਸਾਨੂੰ ਉਸ ਸੀ ਦਾ ਜਵਾਬ ਦੇਣਾ ਪਊਗਾ ਤਾਂ ਅਸੀਂ ਬਸ ਉਹ ਜਵਾਬ ਦਿੰਨੇ ਪਿਆ ਸਾਡਾ ਤਾਂ ਕਿਸੇ ਦਾ ਸੰਬੰਧ ਤੇ ਤਾਂ ਹੁੰਦਾ ਨਾ ਕਿ ਕੋਈ ਚਾਹ ਰਿਸ਼ਤੇਦਾਰ ਸਾਡੇ ਪਰਿਵਾਰ ਦੇ ਬੈਠੇ ਆ ਚਾਹ ਉਹਨਾਂ ਦੇ ਪਰਿਵਾਰ ਦੇ ਬੈਠੇ ਦੇਖੋ ਜਦੋਂ ਕਿਸੇ ਦਾ ਵਿਆਹ ਹੁੰਦਾ ਸਿਰਫ ਮੁੰਡੇ ਕੁੜੀ ਦਾ ਵਿਆਹ ਤੇ ਨਹੀਂ ਹੁੰਦਾ ਪਰਿਵਾਰਾਂ ਦੇ ਰਿਸ਼ਤੇ ਹੁੰਦੇ ਨੇ ਤੇ ਜਦੋਂ ਸਾਨੂੰ ਮੁੰਡੇ ਨੇ ਜਾਣਕਾਰੀ ਨਹੀਂ ਦਿੱਤੀ ਕਿ ਹਾਂ ਵੀ ਮੈਂ ਫਲਾ ਥਾ ਤੇ ਵਿਆਹ ਕਰਾਣ ਲੱਗਾ ਵਾਂ ਠੀਕ ਹੈ ਉਹ ਆਂਦਾ ਸੀਗਾ ਉਹ ਤਾਂ ਅੱਗੇ ਵੀ ਯਾਰਾਂ ਦੋਸਤਾਂ ਦੇ ਨਾਲ ਰਹਿਣਾ ਹੁੰਦਾ ਹੀ ਕਦੀ 4 ਦਿਨ ਨਹੀਂ ਆਇਆ ਕਦੀ 5 ਦਿਨ ਨਹੀਂ ਆਇਆ ਤੇ ਸਾਡੀ ਨਜ਼ਰ 'ਚ ਉਹ ਬਾਹਰ ਇਦਾਂ ਹੀ ਕਿਸੇ ਨਾਲ ਰਹਿ ਰਿਹਾ ਵਾ ਬੱਚੇ ਆਈਕਲ ਨਹੀਂ ਦੱਸਦੇ ਤੁਹਾਨੂੰ ਵੀ ਪਤਾ ਹੈ ਬੱਚੇ ਸਾਰੀ ਗੱਲ ਕਲੀਅਰ ਨਹੀਂ ਕਰਦੇ ਹਾਂ ਠੀਕ ਹੈ ਜੀ ਸਾਨੂੰ ਪਤਾ ਉਹ ਕਿਸੇ ਨਾਲ ਗਿਆ ਦਾ ਰਹਿਣ ਲੇਕਿਨ ਹੁਣ ਉਸ ਦੌਰਾਨ ਕੋਈ ਬੰਦਾ ਇਸ ਜਿਹਦਾ ਫਾਇਦਾ ਚੁੱਕ ਕੇ ਇੰਨੀ ਗੱਲ ਕਰ ਦਵੇ ਕਿ ਉਹ ਮੇਰੇ ਨਾਲ ਵਿਆਹਿਆ ਸੀ ਤੋਂ ਮੇਰੇ ਨਾਲ ਰਹਿੰਦਾ ਰਿਹਾ ਸੀ ਸਾਡੀ ਨੌਲੇ ਦੇ ਵਿੱਚ ਇਹ ਚੀਜ਼ਾਂ ਹਨ ਨਹੀਂ ਹਾਂ ਭਾਜੀ ਮੈਂ ਦ ਉਹੀ ਕਹਿੰਦੇ ਫੋਟੋਗ੍ਰਾਫੀ ਉਹਨਾਂ ਨੇ ਜੋ ਫੋਟੋਸ ਦਿਖਾਈਆਂ ਇਹ ਕੁਝ ਵੀ ਹੈ ਦੇਖੋ ਹੁਣ ਬੱਚਾ ਬਾਹਰ ਜਾ ਕੇ ਕੀ ਕਰ ਆਇਆ ਉਸਦੇ ਪਰਿਵਾਰ ਨੂੰ ਉਹਦਾ ਕੀ ਪਤਾ ਹੈ ਠੀਕ ਹੈ ਨਾ ਜਾਂ ਤਾਂ ਉਹ ਕੁੜੀ ਨੂੰ ਲੈ ਕੇ ਇਸ ਘਰ ਚ ਆਇਆ ਹੁੰਦਾ ਤੁਹਾਨੂੰ ਵੀ ਪਤਾ ਹੁੰਦਾ ਕਿ ਇਹ ਸਾਡੇ ਘਰ ਦੀ ਨੋ ਹੈ ਠੀਕ ਹੈ ਨਾ ਜਦੋਂ ਉਸ ਬੱਚੇ ਨੇ ਨਾਤ ਘਰ ਆ ਕੇ ਕੋਈ ਜਾਣਕਾਰੀ ਦਿੱਤੀ ਇਸ ਬਾਰੇ ਤੇ ਨਾ ਹੀ ਉਹਨੇ ਇਹ ਦੱਸਿਆ ਕਿ ਹਾਂ ਕਿ ਮੈਂ ਬਾਹਰ ਕਿਤੇ ਰਹਿ ਰਿਹਾ ਕਿਸੇ ਕੁੜੀ ਨਾਲ ਸਾਨੂੰ ਇਸ ਦਾ ਪਤਾ ਕਿੱਦਾਂ ਲੱਗੂ ਤੁਸੀਂ ਖੁਦ ਦੱਸੋ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਬਾਕੀ ਰਹੀ ਗੱਲ ਜਿਵੇਂ ਹੁਣ ਤੁਸੀਂ ਸਾਡੇ ਫਾਦਰ ਸਾਹਿਬ ਨੂੰ ਪੁੱਛ ਰਹੇ ਹੋ ਕਿ ਕਿੱਦਾਂ ਹੋਇਆ ਕਿਦਾਂ ਨਹੀਂ ਉਹ ਤਾਂ ਵਿਚਾਰੇ ਪਹਿਲੇ ਬਿਮਾਰੀਆਂ ਦੇ ਵਿੱਚ ਪਤਾ ਨਹੀਂ ਕਿਸ ਕਿ ਤਰ੍ਹਾਂ ਨਾਲ ਆਪਣੀ ਆਮਦੋ ਸਾਮ ਵੀ ਫਿਰਨ ਢਏ ਇੱਕ ਜਵਾਨ ਬੰਦੇ ਦੀ ਜੇ ਤੋ ਬੱਚੇ ਦੀ ਮੌਤ ਹੁੰਦੀ ਹੈ ਨਾ ਘਰ ਦਾ ਪਤਾ ਨਹੀਂ ਹਾਲ ਕੀ ਹੋ ਜਾਂਦਾ ਅਸੀਂ ਇਹੋ ਜਿਹੀਆਂ ਚੀਜ਼ਾਂ ਲਈ ਤਾਂ ਤਿਆਰ ਹੀ ਨਹੀਂ ਆ ਜੋ ਸਾਨੂੰ ਅੱਜ ਫੇਸ ਕਰਨੀਆਂ ਪੈਂਦੀਆਂ ਆ ਭਈਆਂ ਤਿਆਰ ਹੋਣਾ ਪਊਗਾ ਜੇ ਕੋਈ ਸਾਡੇ ਮਤਲਬ ਬੇਮਤਲਬ ਦੇ ਵਿੱਚ ਸਾਡੇ ਉੱਤੇ ਐਲੀਗੇਸ਼ਨ ਲਾਊਗਾ ਤਾਂ ਦੇਖੋ ਭਾਜੀ ਸਾਨੂੰ ਉੱਠਣਾ ਪਊਗਾ ਅਸੀਂ ਬਿਨਾਂ ਮਤਲਬ ਕੋਈ ਇਲਜ਼ਾਮ ਤੁਹਾਡੇ ਸਿਰ ਤੇ ਲਾਵਾਂਗੇ ਸਾਡਾ ਪਰਿਵਾਰ ਬੜਾ ਵੱਡਾ ਵਾ ਜੇ ਅਸੀਂ ਚੁੱਪ ਕਰਕੇ ਬੈਨੇ ਫਿਰ ਗੁਨੇਗਾ ਰਹੀ ਕੋਵਾਨੇ ਆ ਜਦਕਿ ਸਾਡਾ ਕੋ ਰੋਲ ਹੀ ਨਹੀਂ ਇਸ ਚੀਜ਼ ਚ ਮੇਰਾ ਨਾਮ ਲਵਲੀ ਹੈ ਵੱਡਾ ਭਰਾ ਉਹਨਾਂ ਦਾ ਸਾਨੂੰ ਇਹ ਗੱਲ ਤਾਂ ਕੋਈ ਪਤਾ ਨਹੀਂ ਕਿ ਕਿਦੋਂ ਵਿਆਹ ਹੋਇਆ ਸਾਡੇ ਘਰ ਦਾ ਕੋਈ ਪਰਿਵਾਰ ਦਾ ਮੈਂਬਰ ਕੋਈ ਉੱਥੇ ਉਹ ਵਿਆਹ ਵਿੱਚ ਪਹੁੰਚਿਆ ਹੋਏ ਜਾਂ ਸਾਡੇ ਕੋਈ ਉੱਥੇ ਫੋਟੋ ਦੱਸ ਦੇ ਸਾਨੂੰ ਵੀ ਅਸੀਂ ਅਸੀਂ ਉੱਥੇ ਗਏ ਹਾਂ ਸਾਡੇ ਪਰਵਾਦਾ ਇੱਕ ਬੰਦਾ ਵੀ ਛੋਟਾ ਬੱਚਾ ਹੈ ਕਿ ਇਹਨੂੰ ਪਤਾ ਹੋਵੇ ਕਿ ਕਿਦੋਂ ਵਿਆਹ ਹੋਇਆ ਕਿਦੋਂ ਨਹੀਂ ਹੋਇਆ ਜਾਂ ਸਾਨੂੰ ਕਾਹਦੇ ਸਾਡੇ ਘਰ ਕੋਈ ਸਿਨੇਮਾ ਦਤਾ ਕਿ ਤੁਹਾਡੇ ਮੁੰਡੇ ਦਾ ਵਿਆਹ ਵਾ ਕਿ ਨਹੀਂ ਵਿਆਹ ਇਹ ਗੱਲ ਸਾਨੂੰ ਕਹੇ ਕੀ ਦੀ ਕੋਈ ਨੌਲੀ ਨਹੀਂ ਆ ਰੁਕਾ ਆਇਆ ਹੋਇਆ ਉਹ ਸਾਨੂੰ ਨਹੀਂ ਪਤਾ ਕੀ ਕੀ ਨਹੀਂ ਕੀ ਕੀ ਨੇ ਰੁਕਾ ਤੇ ਕਹੀ ਕਰਦੇ ਮੈਂ ਕਿ ਤਿੰਨ ਰੋਕੇ ਤੇ ਮਰੇ ਹੋਏ ਹੁਣ ਇਹ ਥੋੜੀ ਮੈਂ ਤਿੰਨਾਂ ਕੁੜੀਆਂ ਦੇ ਨਾਲ ਵਿਆਹ ਕਰਾ ਲੈਣਾ ਜਦੋਂ ਤੁਹਾਡਾ ਭਰਾ ਆਇਆ ਸੀ ਇੱਥੇ ਉਦੋਂ ਤੇ ਸਾਡੇ ਤਿੰਨ ਤਿੰਨ ਮਹੀਨੇ ਰਹਿ ਕੇ ਗਿਆ ਕੁਛ ਉਸ ਦੌਰਾਨ ਤੁਹਾਨੂੰ ਕੁਝ ਵੀ ਇਲਮ ਨਹੀਂ ਹੋਇਆ ਕਿ ਉਹ ਇਸ ਤਰੀਕੇ ਦਾ ਕੰਮ ਕਰਨ ਜਾ ਰਿਹਾ ਹੈ ਕੰਮ ਹੁਣ ਇੱਥੋਂ ਮੈਂ ਧਿਆਨ ਪੁਰ ਰਹਿਣਾ ਮੇਰੇ ਮਦਰਾਂ ਜਾਂ ਹੁ ਉਹ ਇੱਧਰ ਜਵਾਰ ਦੋਸਤਾਂ ਗਲੀ ਦੀ ਨਾਲ ਦੀ ਗਲੀ ਜੀ ਹੈਗਾ ਉਹ ਦੋ ਚਾਰ ਦਿਨ ਕੋਈ ਇੱਕ ਦਿਨ ਉੱਧਰ ਰਹਿ ਕੇ ਇੱਕ ਦਿਨ ਇੱਧਰ ਰਹਿ ਗਿਆ ਇਸ ਬਾਰੇ ਵਿਆਹ ਬਾਰੇ ਸਾਨੂੰ ਕੋਈ ਨਹੀਂ ਪਤਾ ਕਿ ਹੇਕ ਪਰਿਵਾਰ ਦੇ ਵਿੱਚ ਕਿਸੇ ਗਲੀ ਦੇ ਵਿੱਚੋਂ ਪਤਾ ਕਰ ਲੋ ਪੀ ਇਹਦਾ ਵਿਆਹ ਕਿਦੋਂ ਹੋਇਆ ਹੁਣ ਆ ਚਾ ਥੋੜੇ ਦਿਨੋਂ ਵਿਆਹ ਗਲੀ ਚ ਵਿਆਹ ਸਾਰੇ ਪੂਰੀ ਗਲੀ ਨੂੰ ਪੂਰੇ ਮਹੱਲੇ ਨੂੰ ਪਤਾ ਪਿਆ ਵਿਆਹ ਹੋਇਆ ਤੇ ਸਾਡੇ ਇੱ ਅਹੀਂ ਨੇ ਕਹਿੰਦਾ ਚਲੋ ਅਹੀਂ ਕਹਿੰਦਾ ਵੀ ਜੇ ਵਿਆਹ ਹੋਇਆ ਜਾਂ ਨਹੀਂ ਹੋਇਆ ਕਿਸੇ ਗਲੀ ਦੇ ਵਿੱਚੋਂ ਪਤਾ ਕਰ ਲੈ ਪਈ ਇਹਦਾ ਮੁੰਡੇ ਦਾ ਵਿਆਹ ਹੋਇਆ ਸਾਡੇ ਘਰ ਦੇ ਵਿੱਚੋਂ ਕਹਿੰਦਾ ਦੱਸ ਦੇ ਉੱਥੇ ਜਿੱਥੇ ਉਹਨਾਂ ਕੱਲੇ ਦੇ ਵਿਆਹ ਕੀਤਾ ਹੋਊਗਾ ਸਾਡੇ ਪਰਿਵਾਰ ਦਾ ਕੋਈ ਬੰਦਾ ਬੰਦਾ ਉੱਥੇ ਪਹੁੰਚਿਆ ਕੋਈ ਸਾਡੀ ਕੋਈ ਫੋਟੋ ਲੱਗੀ ਹੈ ਸਾਈਨ ਨਹੀਂ ਹੋਈ ਕਿਤੇ ਜਾਂ ਕੇ ਤਾਂ ਡੈਡੀ ਦੇ ਕਿਹੜੇ ਉੱਥੇ ਜੇ ਫਿਰ ਜੀ ਕਹਿੰਦਾ ਜੇ ਕੀਤਾ ਵੀ ਹੋਊਗਾ ਵਿਆਹ ਡਾਡੀ ਦਾ ਫਰਜ ਬੰਦਾ ਹੈ ਵੀ ਡਾਡੀ ਦੇ ਉਥੇ ਕੋਈ ਕੁੜੀ ਨੂੰ ਕੋਈ ਪਾਉਂਦੇ ਦੂਜਾ ਕੀ ਇਹਦਾ ਨਾ ਸਕਣ ਵਗੈਰਾ ਪਾਉਂਦੇ ਸਾਡੇ ਕੋਈ ਇੱਕ ਪਰਵਾਹ ਨਹੀਂ ਸਾਨੂੰ ਪਤਾ ਹੀ ਕੋਈ ਨਹੀਂ ਵੀ ਅਸੀਂ ਉਥੇ ਵਿਆਹ ਜਾਣਾ ਕਿ ਨਹੀਂ ਜਾਣਾ ਸੰਤ ਕਹਿੰਦੇ ਨੌਲੇਜ ਨਹੀਂ ਤੇ ਅਸੀਂ ਵਿਆਹ ਗਿਆ ਨਾ ਜਾਂ ਜਾਂਦੇ ਹਾਂ ਘਰ ਦੇ ਪਤਾ ਵੀ ਇਹਦਾ ਵਿਆਹ ਹੋਣਾ ਵਾ ਜਾਦੂ ਟੂਣਾ ਕੀਤੇ ਉਹਦੇ ਉੱਤੇ ਜਾਦੂ ਟੂਨੇ ਕਰਕੇ ਸਾਨੂੰ ਨਹੀਂ ਪਤਾ ਉਹਨੂੰ ਕੀ ਕੀਤਾ ਤੇ ਕੀ ਨਹੀਂ ਕੀਤਾ ਉਹਦੇ ਦਿਮਾਗ ਤੇ ਕੀ ਧੂੜਿਆ ਕੀ ਨਹੀਂ ਕੀਤਾ ਇਹ ਗੱਲ ਦਾ ਸਾਨੂੰ ਕੋਈ ਪਤਾ ਨਹੀਂ ਰੋਕੇ ਵੇਲੇ ਹੁਣ ਮੈਂ ਕਈ ਕਈਆਂ ਵਾਰਾਂ ਤੇ ਗਿਆ ਉਹ ਮੈਂ ਮੈਂ ਤੁਹਾਨੂੰ ਦੱਸ ਰਿਹਾ ਮੈਂ ਤਿੰਨ ਵਾਰੀ ਮੇਰੇ ਨਾਲ ਰੁਕੇ ਉੱਥੇ ਗਏ ਪਰ ਕੋਈ ਗੱਲਬਾਤ ਨਹੀਂ ਹੋਈ ਸਾਡੇ ਕੁਝ ਨਹੀਂ ਕਹਿ ਕੇ ਆਏ ਆ ਵੇ ਵੇਖਾਂਗੇ ਸਭ ਬਿਲਕੁਲ ਝੂਠ ਸਾਨੂੰ ਨਹੀਂ ਪਤਾ ਕਿ ਕਿਦੋਂ ਵਿਆਹ ਕੀਤਾ ਕਿਦੋਂ ਨਹੀਂ ਕੀਤਾ ਇਹ ਉਹਦਾ ਪਿਓ ਜਾਣੇ ਤੇ ਉਹ ਜਾਣੇ ਉਹ ਸਭ ਤੋਂ ਵੱਡਾ ਜਾਦੂਗਰ ਆ ਉਹਦੇ ਉਹਨਾਂ ਮੁੰਡੇ ਦੇ ਉੱਤੇ ਕੋਈ ਧੂੜਿਆ ਕੀ ਕੀਤਾ ਕੀ ਖਵਾਇਆ ਕੀ ਨਹੀਂ ਖਵਾਇਆ ਸਾਨੂੰ ਨਹੀਂ ਪਤਾ ਲੇਕਿਨ ਉਹਦੇ ਦਿਮਾਗ 'ਚ ਕੁਝ ਨਹੀਂ ਰਹਿਣ ਦਿੱਤਾ ਇੱਕਦਮ ਦਿਮਾਗ ਉਹਦਾ ਫਰੈਸ਼ ਕਰਤਾ ਪੀਏ ਮੈਂ ਕੀ ਕਾਣਦੇ ਤੇ ਕੀ ਨਹੀਂ ਕਾਣਦੇ ਸਾਨੂੰ ਜੇ ਪਤਾ ਹੁੰਦਾ ਤਾਂ ਅਸੀਂ ਜਾਈਏ ਕਿਤੇ ਵਿਆਹ ਤੇ ਸਾਨੂੰ ਕੋਈ ਗੱਲ ਦਾ ਪਤਾ ਹੀ ਕੋਈ ਨਹੀਂ ਕਿ ਇਹਦਾ ਵਿਆਹ ਹੋਣਾ ਕਿ ਨਹੀਂ ਹੋਣਾ ਸਾਨੂੰ ਨਹੀਂ ਪਤਾ ਕਿ ਘਰ ਵਾਲਾ ਹੈਗਾ ਕਿ ਨਹੀਂ ਘਰ ਲੇਕਿਨ ਸਾਡਾ ਮੁੰਡਾ ਵਾ ਸਾਨੂੰ ਮਿਲਣੀ ਚਾਹੀਦੀ ਡੈਡ ਬੋਡੀ ਮਿਲਣੀ ਚਾਹੀਦੀ ਸਾਡਾ ਬੱਚਾ ਛੋਟਾ ਛੋਟਾ ਭਰਾ ਮੇਰਾ ਉਹ ਮਾਮੀ ਲੱਗਦੀ ਆ ਇਹ ਇਹਦੀ ਡੈਡ ਬੋਡੀ ਮਿਲਣੀ ਚਾਹੀਦੀ ਆ ਕਰਨਾ ਹੋਣਾ ਜਾਈਦਾ ਵਾ ਸਾਡਾ ਭਰਾ ਸਾਡਾ ਸਾਡਾ ਡੈਡੀ ਦਾ ਲੜਕਾ ਸਾਨੂੰ ਸਾਨੂੰ ਸਭ ਕੋਈ ਕਹੀ ਆਪਣੇ ਕਾਂਡੇ ਛੋਟਾ ਭਰਾ ਸਾਡਾ ਉਥੇ ਉਹ ਵੀ ਨਾਲ ਉਹਨੇ ਸਾਨੂੰ ਦੱਸਿਆ ਵੀ ਆ ਡੈਡ ਬੋਡੀ ਆ ਦੀ ਡੈਥ ਹੋ ਗਈ ਆ ਸਾ ਜੇ ਫਲਜ ਕਹਿੰਦਾ ਉਹ ਉਥੇ ਨਾ ਆਦਾ ਕਿ ਕਿਸ ਨੂੰ ਪਤਾ ਵੀ ਨਹੀਂ ਲੱਗਣਾ ਵੀ ਇਹ ਡੈਡੀ ਬੋਡੀ ਉਹ ਉਥੇ ਹੈਗਾ ਵੀ ਹੈ ਫਲਜ ਕਹ ਲੋ ਮਾਲਕ ਨਹੀਂ ਦੱਸਦਾ ਕਿਤੇ ਬੋਡੀ ਆਵਰ ਦੁਪਰ ਤੇ ਕਰ ਦਿੰਦਾ ਸਾਨੂੰ ਕੀ ਪਤਾ ਲੱਗਣਾ ਹੈ ਪਿਓ ਦੇ ਉਹ ਦੇਖੀ ਹੋਈ ਕਿ ਨਹੀਂ ਹੋਈ ਉਹਦੀ ਸੰਦੇ ਇਹ ਗੱਲ ਤਾਂ ਨਹੀਂ ਪਤਾ ਤੁਹਾਨੂੰ ਪਤਾ ਕੀ ਕੀਤਾ ਕੀ ਨਹੀਂ ਕੀਤਾ ਤੇ ਕੀ ਨਹੀਂ ਕੀਤਾ ਵਿੱਕੀ ਕਾਂਸਰ ਤਰਨਪੁਰ ਮੇਰੇ ਨੇਬਰ ਨੇ ਜੀ ਇਸ ਚੀਜ਼ ਬਾਰੇ ਸਾਨੂੰ ਤਾਂ ਕੋਈ ਜਾਣਕਾਰੀ ਨਹੀਂ ਕਿਉਂਕਿ ਕੋਈ ਵਿਆਹ ਸ਼ਾਦੀ ਹੋਵੇ ਆਸ ਫਰੋਸ ਗਲੀ ਘਮਾਂਡ ਸਭ ਨੂੰ ਪਤਾ ਲੱਗਦਾ ਅਸੀਂ ਤਾਂ ਆਪ ਸ਼ੌਕਡ ਹਾਂ ਕਿ ਸਾਨੂੰ ਮਤਲਬ ਕਿ ਇਹ ਜਿਹੜਾ ਅਪਡੇਟ ਹੈ ਹੁਣੇ ਮਿਲਿਆ। ਇਸ ਦੀ ਕੋਈ ਗੱਲ ਨਹੀਂ ਆਂਦਾ ਸੀਗਾ ਆ ਕੇ ਮਤਲਬ ਕਿ ਜਿਸ ਤਰ੍ਹਾਂ 2-4-5 ਦਿਨ ਬਾਅਦ ਚੱਲਣ ਦਾ ਕਿਤੇ ਘੁੰਮਣ ਫਿਰਨ ਚਲਾ ਗਿਆ। ਇਸ ਤੋਂ ਜ਼ਿਆਦਾ ਕੋਈ ਜਾਣਕਾਰੀ ਨਹੀਂ। ਦੇਖੋ ਜੀ ਜਿਹੜੀ ਵੀ ਫੈਮਿਲੀ ਉੱਤੇ ਕੋਈ ਆਪਣਾ ਹੱਕ ਜਿਤਾ ਰਹੀ ਹੈ ਉਹ ਗਲਤ। ਇਸ ਚੀਜ਼ ਬਾਰੇ ਇਸ ਪਰਿਵਾਰ ਨੂੰ ਜਾਂ ਆਸ ਪੜੋਸ ਨੂੰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ।